ਰਾਜ ਸਰਕਾਰ ਜਾਂ ਸੈਂਟਰ ਸਰਕਾਰ ਦੇ ਕਰਮਚਾਰੀ ਅਧਿਕਾਰੀ ਨੂੰ ਕੋਈ ਪੈਨਸ਼ਨ ਨਹੀਂ ਦਿੱਤੀ ਜਾਂਦੀ ਸੀ। ਤਾਂ ਤਾਮਿਲਨਾਡੂ ਦੇ ਇੱਕ ਇੰਜੀਨੀਅਰ ਨੇ ਸੁਪਰੀਮ ਕੋਰਟ ਦੇ ਵਿੱਚ ਰਿਟ ਪਾਈ ਸੀ। ਸੁਪਰੀਮ ਕੋਰਟ ਨੇ ਆਪਣਾ ਫੈਸਲਾ ਦਿੱਤਾ ਕਿ ਜੋ ਵੀ ਕਰਮਚਾਰੀ ਆਪਣੀ ਸਰਵਿਸ ਪੂਰੀ ਕਰਕੇ ਜਾਂਦਾ ਹੈ, ਉਹ ਪੈਨਸ਼ਨ ਦਾ ਹੱਕਦਾਰ ਹੈ। ਖਾਸ ਕਾਰਨ ਦੇ ਤਾਂ ਉਸ ਹਾਈ ਕੋਰਟ ਦੇ ਫੈਸਲੇ 'ਚ ਦੇ ਧਿਆਨ 'ਚ ਲਿਆਵਾਂ ਕਿ 1977 ਦੇ ਵਿੱਚ ਪਿਆਰੇ ਲਾਲ ਰਿਸ਼ੀ ਇੰਸਪੈਕਟਰ ਰਿਟਾਇਰਡ ਸਨ ਜੀ ਅਤੇ ਰਾਜ ਬਚਨ ਸਿੰਘ ਸੰਧੂ ਜ਼ਿਲ੍ਹਾ ਫ਼ਰੀਦਕੋਟ ਦੇ ਵਿੱਚ। ਮੈਂ ਆਪ ਸਭ ਦਾ ਬਿੱਲ ਇਸ ਸੰਸਥਾ ਨੂੰ ਭੇਜੇ ਜਾਂਦੇ ਜੋ 20,23,500 ਅਫਸਰ ਸਾਹਿਬਾਨ ਦੀ ਡਿਊਟੀ ਲਾਈ ਜਾਵੇ। ਉੱਥੇ ਜਿਹੜਾ ਡੀਲਿੰਗ ਹੈ ਮੁੰਡਾ ਰਿੰਕੂ। ਧੰਨਵਾਦ ਜੀ।
ਉਹਦਾ ਕਰਕੇ ਥੋੜਾ ਮੈਨੂੰ ਆਉਣ 'ਚ ਦੇਰ ਹੋ ਗਈ। ਅਦਰਵਾਈਜ਼ ਜਨਰਲੀ ਮੈਂ ਟਾਈਮ ਤੇ ਪਹੁੰਚਦੀ ਹਾਂ ਜਿੱਥੇ ਵੀ ਮੈਂ ਜਾਂਦੀ ਹਾਂ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਨਿੱਘਾ ਸਵਾਗਤ ਕਰਦੀ ਕਿ ਆਲਦੋ ਇਹ ਐਲਡਰਸ ਡੇ ਪਹਿਲਾਂ ਸੀ, ਬਟ ਕਿਉਂਕਿ ਅਸੀਂ ਇਹਨੂੰ ਵਧੀਆ ਕਰਾਉਣਾ ਚਾਹੁੰਦੇ ਸੀ, ਇਸ ਲਈ ਅਸੀਂ ਅੱਜ ਦਾ ਇੱਕ ਟਾਈਮ ਰੱਖਿਆ ਤੇ ਸਾਡੀ ਟੀਮ ਨੇ ਵੀ ਇਹਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਸੋ that ਇੱਥੇ ਅਸੀਂ ਤੁਹਾਡੇ ਵਾਸਤੇ ਵਧੀਆ ਅਰੇਂਜਮੈਂਟਸ ਕਰ ਪਾਵਾਂਗੇ।
ਹਮ ਇਕੱਠੇ ਕਰ ਰਹੇ ਹਾਂ ਜਾਵੇ ਤੇ ਸਰਦਾਰ ਹਾਕਮ, retired sub inspector, sub inspector.
ਥੋੜਾ ਪਿੱਛੇ ਹੋ ਜਾਓ।
ਸੰਸਥਾ ਵੱਲੋਂ ਸਾਡਾ ਪੈਨਸ਼ਨ ਵੀ ਹੈ।
ਦੇ ਜਿੰਨੇ ਵੀ ਬਜ਼ੁਰਗ ਨੇ, ਇਹ ਸਾਡੇ ਵਾਸਤੇ ਬਹੁਤ ਸਤਿਕਾਰਯੋਗ ਹੁੰਦੇ ਹੈ। ਮੈਨੂੰ ਲੱਗਦਾ ਕਿ ਕਿਸੇ ਵੀ ਸਮਾਜ ਵਾਸਤੇ, ਸੁਸਾਇਟੀ ਵਾਸਤੇ ਇਹ ਬਹੁਤ ਵੱਡੀ ਇੱਕ ਧਰੋਹਰ ਹੁੰਦੇ ਨੇ, ਜਿਨ੍ਹਾਂ ਦੇ ਐਕਸਪੀਰੀਅੰਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਔਰ ਇਹਨਾਂ ਨੂੰ ਮਾਣ ਦੇਣਾ ਸਾਡੇ ਵੈਲਿਊ ਸਿਸਟਮ ਦਾ ਇੱਕ ਹਿੱਸਾ ਹੈ। ਤਾਂ ਅਸੀਂ ਪੁਲਿਸਿੰਗ ਕਲਚਰ 'ਚ ਪਹਿਲਾਂ ਤੋਂ ਹੀ ਇਸ ਗੱਲ ਨੂੰ ਬਹੁਤ ਸੈਲੀਬ੍ਰੇਟ ਕਰਕੇ ਮਨਾਉਂਦੇ ਨੇ ਤੇ ਇਹਨਾਂ ਨੂੰ ਅਸੀਂ ਅੱਜ ਕੇ ਦਿਨ ਮਿਲਦੇ ਵੀ ਨੇ ਤੇ ਇਹਨਾਂ ਨਾਲ ਗੱਲਾਂ ਵੀ ਕਰਦੇ ਨੇ, ਇਹਨਾਂ ਦੀਆਂ ਪੁਰਾਣੀਆਂ ਗੱਲਾਂ ਸੁਣਦੇ ਨੇ ਔਰ ਉਹ ਉਸ ਤੋਂ ਜਿਹੜਾ ਇਹਨਾਂ ਦੇ ਇਤਨੇ 35-40 ਸਾਲਾਂ ਦਾ ਜਿਹੜਾ ਐਕਸਪੀਰੀਅੰਸ ਹੈ, ਉਹਦਾ ਨਿਚੋੜ ਕੱਢ ਕੇ ਅਸੀਂ ਆਪਣੀ ਪੁਲਿਸਿੰਗ 'ਚ ਉਹਨੂੰ ਇੰਪਰੂਵਮੈਂਟ ਵਾਸਤੇ ਵੀ ਅਸੀਂ ਉਹਨੂੰ ਯੂਜ਼ ਕਰਦੇ ਨੇ। ਸੋ ਟੁਡੇ, ਅੱਜ ਅਸੀਂ ਇਹਨਾਂ ਨੂੰ ਇਸੀ ਵਾਸਤੇ ਇੱਥੇ ਰਿਸਪੈਕਟ ਦੇਣ ਵਾਸਤੇ ਇੱਥੇ ਸੱਦਿਆ ਸੀ ਔਰ ਮੈਨੂੰ ਬਹੁਤ ਖੁਸ਼ੀ ਹੋਈ। ਦੇਖੀਏ, ਜਿੱਦਾਂ ਮੈਂ ਕਿਹਾ ਕਿ they are our heritage, ਤੇ ਜਿੰਨਾ ਸਨਮਾਨ ਆਪਾਂ ਉਹਨਾਂ ਨੂੰ ਦੇਣਗੇ, ਉਹਨਾਂ ਦਾ ਉਨਾ ਹੀ ਆਸ਼ੀਰਵਾਦ ਸਾਨੂੰ ਮਿਲੂਗਾ। ਸੋ ਇਸ ਵੈਲਿਊ ਸਿਸਟਮ ਨੂੰ ਅਸੀਂ ਨਾ ਭੁੱਲੀਏ ਤੇ ਇਹਦੇ ਅੱਗੇ ਅਸੀਂ ਹੋਰ ਅੱਗੇ ਵਧੀਏ।
ਅੱਜ ਦੋ ਦਿਨ ਇਕੱਠੇ ਮਨਾਏ ਗਏ ਨੇ, ਇੱਕ ਪੈਨਸ਼ਨ ਡੇ ਸੀ, ਇੱਕ ਐਲਡਰ ਡੇ ਸੀ। ਪੈਨਸ਼ਨ ਡੇ ਪੱਕਾ ਹੀ 17 ਦਸੰਬਰ ਨੂੰ ਮਨਾਇਆ ਜਾਂਦਾ ਹੈ। 1965 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਫੈਸਲਾ ਹੋਇਆ ਸੀ ਕਿ ਸੈਂਟਰ ਔਰ ਰਾਜ ਸਰਕਾਰਾਂ ਜਿਹੜਾ ਵੀ ਉਹਨਾਂ ਦਾ ਅਧਿਕਾਰੀ ਜਾਂ ਕਰਮਚਾਰੀ ਰਿਟਾਇਰ ਹੁੰਦਾ ਹੈ, ਉਹਨੂੰ ਪੈਨਸ਼ਨ ਦਿੱਤੀ ਜਾਵੇ। ਇਸ ਕਰਕੇ ਇਹਨੂੰ ਅਹਿਮੀਅਤ ਦਿੱਤੀ ਜਾਂਦੀ ਹੈ। ਐਲਡਰ ਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਸ਼ੁਰੂ ਕੀਤਾ ਗਿਆ ਹੈ ਕਿ ਜਿਹੜੇ ਰਿਟਾਇਰੀਜ਼ ਬਜ਼ੁਰਗ ਹਨ, ਵੱਡੇ ਹਨ ਉਮਰ ਦੇ, ਉਹਨਾਂ ਦਾ ਸਨਮਾਨ ਕੀਤਾ ਜਾਵੇ। ਉਸ ਸੰਬੰਧ ਵਿੱਚ ਅੱਜ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫ਼ਰੀਦਕੋਟ ਜੀ ਦੇ ਆਦੇਸ਼ਾਂ ਦੇ ਅਨੁਸਾਰ ਪ੍ਰੋਗਰਾਮ ਪੁਲਿਸ ਲਾਈਨ ਵਿੱਚ ਰੱਖਿਆ ਗਿਆ ਔਰ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਹੈ। ਬਹੁਤ ਵਧੀਆ ਸਨਮਾਨ ਤੇ ਮਾਣ ਮਿਲਿਆ ਹੈ ਸਾਡੇ ਰਿਟਾਇਰੀਜ਼ ਨੂੰ, ਸਾਡੇ ਐਲਡਰਸ ਨੂੰ, ਔਰ ਖਾਣ ਪੀਣ ਦਾ ਵੀ ਇੰਤਜ਼ਾਮ ਉਹਨਾਂ ਨੇ ਕੀਤਾ ਹੈ, ਬ੍ਰੇਕਫਾਸਟ ਵਗੈਰਾ ਦਿੱਤੀ ਹੈ ਸਾਰਿਆਂ ਨੂੰ। ਔਰ ਕੁਝ ਅਸੀਂ ਡਿਮਾਂਡਸ ਰੱਖੀਆਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਪੂਰੀਆਂ ਕਰਾਂਗੇ, ਹਰ ਹਾਲਤ ਵਿੱਚ ਹੋਣਗੀਆਂ। ਇਸ ਤੋਂ ਇਲਾਵਾ ਅਸੀਂ ਆਪਣੀ ਸੰਸਥਾ ਵੱਲੋਂ ਵੀ ਬਜ਼ੁਰਗਾਂ ਦਾ ਮਾਣ ਸਨਮਾਨ ਕਰਦੇ ਹਾਂ ਔਰ ਹਰ ਮਹੀਨੇ ਹੀ ਜਿਹੜੇ ਨਵੇਂ ਕਰਮਚਾਰੀ ਰਿਟਾਇਰ ਹੋ ਕੇ ਸਾਡੀ ਯੂਨਿਟ ਵਿੱਚ ਆਉਂਦੇ ਨੇ, ਉਹਨਾਂ ਨੂੰ ਪੂਰੇ ਸਨਮਾਨ ਦੇ ਨਾਲ ਲਿਆ ਜਾਂਦਾ ਹੈ, ਸਨਮਾਨ ਪੱਤਰ ਦਿੱਤਾ ਜਾਂਦਾ ਹੈ। ਧੰਨਵਾਦ।